ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ, ਵੀਡੀਓ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਖੜੇ ਹਾਂ ਜੀ main bus stand Dhamot Kalan, Sharma sweet ਦੇ ਅੱਗੇ। ਤੇ ਤੁਸੀਂ ਜਾਣਦੇ ਹੋ ਵੀ ਹਰ ਸਾਲ ਗੁਪਤਾ ਬੁੱਕ ਡਿਪੂ ਬਹੁਤ ਪੁਰਾਣੀ ਮਸ਼ਹੂਰ ਦੁਕਾਨ ਆ ਸਟੇਸ਼ਨਰੀ ਕਾਪੀਆਂ ਕਿਤਾਬਾਂ ਦੀ, ਆਪਾਂ ਸ਼ਿਆਮੇ ਦੀ ਹੱਟੀ ਦੇ ਨਾਂ ਦੇ ਨਾਲ ਜਾਣਦੇ ਆ। ਸੋ ਉਹਨਾਂ ਦੇ ਬੇਟੇ ਵੱਲੋਂ ਅੱਜ ਇੱਥੇ ਹਰ ਸਾਲ ਜਿਹੜੀਆਂ ਰੱਖੜੀਆਂ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਗਾਹਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਕੀਤੀਆਂ ਹੁੰਦੀਆਂ ਨੇ। ਸੋ ਅੱਜ ਵੀ ਵੀਰ ਅੱਡਾ ਲਾਇਆ ਹੋਇਆ ਮੇਨ ਬੱਸ ਸਟੈਂਡ ਧਮੋਟ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਾਂਗੇ ਵੀ ਕਿਹੜੇ-ਕਿਹੜੇ ਡਿਜ਼ਾਈਨ ਲੈ ਕੇ ਆਏ, ਕੀ ਕੀ ਰੇਟ ਨੇ ਹਨਾ। ਤੇ ਇਸ ਲਈ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਜੇ ਆਪਾਂ ਰੱਖੜੀਆਂ ਲੈਣੀਆਂ ਨੇ, ਲੋੜ ਆ ਤਾਂ ਇਸ ਵੀਰ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਆਪਾਂ ਗੱਲਬਾਤ ਕਰਾਂਗੇ, ਤੁਹਾਨੂੰ ਸਾਰਾ ਡਿਜ਼ਾਈਨ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਵੀਰੇ ਤੇਰਾ?
ਹਿਮਾਂਸ਼ੂ ਗੋਇਲ।
ਹਿਮਾਂਸ਼ੂ ਗੋਇਲ ਨਾਲ ਆਪਾਂ ਗੱਲਬਾਤ ਕਰਦੇ ਆ, ਇਹਨਾਂ ਦਾ ਅੱਡਾ ਲਾਇਆ ਇੱਥੇ। ਵੀਰੇ, ਇਸ ਵਾਰ ਕਿਹੜੀਆਂ ਕਿਹੜੀਆਂ ਰੱਖੜੀਆਂ ਲੈ ਕੇ ਆਏ ਹੋ ਫਿਰ ਤੁਸੀਂ?
ਆਪਣੀ ਫੈਂਸੀ ਰੱਖੜੀ ਹੈ ਜੀ, ਸਭ ਵੈਰਾਈਟੀ ਮਿਲੂਗੀ, ਭਾਬੀ ਰੱਖੜੀ, ਵੀਰਾਂ ਵਾਲੀ ਰੱਖੜੀ ਤੇ ਨਿਆਣੇ ਵਾਲੀ ਰੱਖੜੀ।
ਹਾਂਜੀ, ਹਾਂਜੀ, ਬੱਚਿਆਂ ਵਾਲੀ ਰੱਖੜੀ ਤੇ ਮਤਲਬ ਭਾਬੀ ਰੱਖੜੀ ਦਿਖਾਇਓ ਵੀਰੇ ਇੱਕ ਵਾਰ ਕਿਹੜੀ ਆ।
ਹਾਂ ਜੀ। ਆਹ ਭਾਬੀ ਰੱਖੜੀ ਮਿਲ ਜੂ ਜੀ।
ਠੀਕ ਆ, ਆਹ ਭਾਬੀ ਰੱਖੜੀ ਆ ਜੀ। ਇਹਦਾ ਵੀਰੇ ਕੀ ਰੇਟ ਹੁੰਦਾ?
ਇਹਦਾ ਆਪਾਂ ਨੂੰ ਇਹ ਚਾਲੀ ਰੁਪਏ ਦਾ ਪੀਸ ਹੈ ਜੀ। ਇਹ
ਵੀਰ ਨੇ ਦੱਸਿਆ ਵੀ ਇਹ ਚਾਲੀ ਕੁ ਰੁਪਏ ਦੀ ਪੀਸ ਪੈਂਦਾ ਵਾ।
ਚਾਲੀ ਵਾਲਾ ਇਹਦੇ ਵਿੱਚ ਮਿਲ ਜੂ, ਤੀਹ ਵਾਲਾ ਮਿਲ ਜੂ।
ਹਾਂ, ਬਾਕੀ ਇਸ ਤੋਂ ਵਧੀਆ ਤੀਹ ਵਾਲਾ ਵੀ ਮਿਲ ਜੂ, ਬਾਕੀ ਹੋਰ ਵੀ ਇਸ ਤੋਂ ਵਧੀਆ ਵੈਰਾਈਟੀ ਮਿਲ ਜੂਗੀ ਤੁਹਾਨੂੰ। ਤੁਸੀਂ ਇੱਕ ਵਾਰ ਇੱਥੇ ਜ਼ਰੂਰ ਆਓ ਵੀਰ ਕੋਲ।
ਆਹ ਤੀਹ ਵਾਲਾ ਪੀਸ, ਆਹ ਤੀਹ ਵਾਲਾ,
ਤੇ ਇੱਕ ਆਹ ਮਿਲ ਜੂ ਜੀ, ਆਹ ਵੀ ਰੱਖੜੀ ਆ।
ਇਹ ਭਾਬੀ
ਬਾਕੀ ਕੋਈ ਹੋਰ ਬੱਚਿਆਂ ਵਾਲੀ ਰੱਖੜੀ ਵੀ ਦਿਖਾਓ ਜੀ, ਬੱਚਿਆਂ ਵਾਲੀ।
ਬੱਚਿਆਂ ਵਾਲਾ ਆਹ ਸਪਿਨਰ ਮਿਲ ਜੂਗਾ ਜੀ।
ਇੱਕ ਆਹ ਸਪਿਨਰ ਬੱਚਿਆਂ ਵਾਸਤੇ ਬਹੁਤ ਵਧੀਆ, ਇਹਦੇ ਵਿੱਚ ਲਾਈਟਾਂ ਹੀ ਮਾਰਦਾ ਵੀਰੇ।
ਹਾਂ, ਇਹ ਲਾਈਟਾਂ ਵੀ ਵੱਜਦੀਆਂ।
ਸੋ ਵੀਰ ਨੇ ਦੱਸਿਆ ਵੀ ਬੱਚਿਆਂ ਵਾਸਤੇ ਬਹੁਤ ਵਧੀਆ ਰੱਖੜੀ ਆ, ਇਹਦੇ ਵਿੱਚ ਲਾਈਟਾਂ ਹੀ ਮੱਚਦੀਆਂ ਨੇ ਜੀ।
ਆਹ ਗੁੱਡੇ ਵਾਲੀ ਆ ਗਈ।
ਤੇ ਬਾਕੀ ਮਿੱਕੀ ਮਾਊਸ ਵਾਲੀ ਰੱਖੜੀ ਵੀ ਆ। ਸੋ ਬੱਚੇ ਅੱਜ ਕੱਲ੍ਹ ਇਹ ਬਹੁਤ ਪਸੰਦ ਕਰਦੇ ਨੇ, ਬੱਚੇ ਵਾਲੀ ਵੈਰਾਈਟੀ ਵੀ ਹੈਗੀ ਆ ਤੇ ਸਾਰੀ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਤੁਹਾਨੂੰ।
ਜੇ ਆਪਾਂ ਨੇ ਮੰਦਰਾਂ 'ਚ ਬੰਨਣੀਆਂ ਨੇ ਗੁਰੂਆਂ ਦੇ,
ਤੇ ਮੰਨ ਲਾ ਕਿਸੇ ਗੁਰੂ ਮਹਾਰਾਜ ਜਾਂ ਮੰਦਿਰ ਦੇ ਵਿੱਚ ਕੋਈ ਤੁਸੀਂ ਦੇਣੀ ਆ, ਉੱਥੇ ਵੀ ਤੁਸੀਂ ਦੇ ਸਕਦੇ ਹੋ। ਬਹੁਤ ਵਧੀਆ ਸਪੈਸ਼ਲ ਰੱਖੜੀ ਲਿਆਂਦੀ ਜੀ ਇਹਨਾਂ ਨੇ। ਤੇ ਬਾਕੀ ਹੋਰ ਕਿੰਨੇ ਕੁ ਰੁਪਏ ਤੋਂ ਆਪਣੇ ਕੋਲ ਦਸ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ?
ਦਸ ਰੁਪਏ ਤੋਂ ਲੈ ਕੇ ਡੇਢ ਸੌ ਤੱਕ ਚਲੇ ਜਾਂਦੀ ਹੈ ਰੱਖੜੀ।
ਦਸ ਰੁਪਏ ਤੋਂ।
ਹਾਂ ਜੀ,
ਸੋ ਵੀਰ ਨੇ ਦੱਸਿਆ ਵੀ ਤੁਸੀਂ ਇਹਨਾਂ ਕੋਲੋਂ ਦਸ ਰੁਪਏ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਰੱਖੜੀ ਖਰੀਦ ਸਕਦੇ ਹੋ। ਨਵਾਂ ਮਾਲ ਆ, ਨਵੀਂ ਵੈਰਾਈਟੀ ਆ। ਸੋ ਹਰ ਸਾਲ ਕਹਿੰਦੇ ਵੀ ਅਸੀਂ ਨਵਾਂ ਲੈ ਕੇ ਆਉਣਾ, ਮਾਲ ਥੋੜਾ ਲਿਆਉਂਦੇ ਆ ਪਰ ਹਰ ਸਾਲ ਨਵਾਂ ਹੁੰਦਾ, ਇਹ ਨਹੀਂ ਹੈਗਾ ਵੀ ਪੁਰਾਣਾ।
ਹਰ ਸਾਲ ਨਵਾਂ ਲਿਆਉਂਦੇ ਆ।
ਤੁਸੀਂ ਦੇਖ ਸਕਦੇ ਹੋ ਪੈਕਿੰਗ ਕਿੰਨੀ ਸੋਹਣੀ ਆ, ਸ਼ਾਈਨਿੰਗ ਮਾਰਦੇ ਨੇ ਡੱਬੇ ਤੇ ਮਾਲ ਬਿਲਕੁਲ ਨਵਾਂ ਹੀ ਆ ਵੀਰ ਦਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਅਸੀਂ ਆਪਣੀ ਵੱਲੋਂ ਵੀ, ਵੀਰ ਵੱਲੋਂ ਵੀ ਬੇਨਤੀ ਆ ਵੀ ਸਾਰਿਆਂ ਨੂੰ ਇਹ ਵੀਰ ਨੂੰ ਸੇਵਾ ਦਾ ਮੌਕਾ ਦਿਓ। ਤੁਸੀਂ ਆਉਣਾ ਕਿੱਥੇ ਆ? Main bus stand Dhamot, Sharma sweet, ਪੰਡਤਾਂ ਦੀ ਹੱਟੀ ਆਪਾਂ ਜਾਣਦੇ ਆ, ਤੇ ਉਹਦੇ ਅੱਗੇ ਵੀਰ ਦਾ ਅੱਡਾ ਲਾਇਆ ਹੋਇਆ। ਕਿੰਨੇ ਦਿਨ ਲੱਗੂ ਵੀਰੇ ਅੱਡਾ ਇਹ?
ਇਹ ਅੱਡਾ ਵੀਰੇ ਉੱਨੀ ਤਰੀਕ ਤੱਕ ਰਹੂਗਾ।
ਠੀਕ ਆ, ਉੱਨੀ ਨੂੰ ਰੱਖੜੀ ਆ, ਮਤਲਬ ਵੀਹ ਨੂੰ ਵੀ ਲੱਗੂਗਾ ਕਈ ਵਾਰ ਕੋਈ।
ਉੱਨੀ ਨੂੰ ਰੱਖੜੀ ਆਉਣੀ, ਵੀਹ ਨੂੰ ਆਪਣਾ ਨਹੀਂ ਹੁੰਦਾ, ਉੱਨੀ ਤੱਕ ਹੀ।
ਹਾਂ, ਯਾਨੀ ਉੱਨੀ ਤਰੀਕ ਤੱਕ ਤੁਸੀਂ ਇਸ ਵੀਰ ਤੋਂ ਰੱਖੜੀਆਂ ਨਵੇਂ ਡਿਜ਼ਾਈਨਾਂ ਵਿੱਚ ਘੱਟ ਰੇਟ ਤੇ ਖਰੀਦ ਸਕਦੇ ਹੋ। ਤੇ ਬਾਕੀ ਹੋਰ ਵੀਰੇ ਉਹ ਕੜੀ ਵਾਲੀ ਦਿਖਾਇਓ ਰੱਖੜੀ।
ਆ ਲਓ ਜੀ, ਘੜੀ ਮਿਲ ਜੂ।
ਤੇ ਬਾਕੀ ਘੜੀ ਵਾਲੀ ਰੱਖੜੀ ਵੀ ਹੈਗੀ ਆ। ਤੇ ਬਾਕੀ ਵੀਰ ਕੋਲ ਸਾਰੀ ਵੈਰਾਈਟੀ ਮਿਲ ਜਾਂਦੀ ਆ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਵੀਰ ਨੂੰ ਸੇਵਾ ਦਾ ਮੌਕਾ ਦਿਓ। ਦੂਜੀ ਦੁਕਾਨ ਵੀ ਹੈਗੀ ਇਹਨਾਂ ਦੀ ਗੁਪਤਾ ਬੁੱਕ ਡਿਪੂ ਵਾਲੇ, ਉੱਥੇ ਵੀ ਆਪਾਂ ਲੈ ਕੇ ਜਾਵਾਂਗੇ। ਉੱਥੇ ਵੀ ਰੱਖੜੀਆਂ ਦੋ ਅੱਡੇ ਲਾਏ ਨੇ ਇਹਨਾਂ ਨੇ ਜੀ ਇਸ ਵਾਰ। ਉੱਥੇ ਇਹਨਾਂ ਦੇ ਪਿਤਾ ਜੀ ਬੈਠਣਗੇ ਤੇ ਹਰ ਸਾਲ ਵੀਰ ਕਹਿੰਦਾ ਦੋ ਅੱਡੇ ਲਾਉਣੇ ਆ।
ਸਾਲ ਦੋ ਹੀ ਲਾਉਂਦੇ ਆ ਵੀਰੇ।
ਤੇ ਇਸ ਵਾਰ ਇਹ ਅੱਡਾ ਜਿਹੜਾ ਪੰਡਤ ਦੀ ਹੋਟਲ ਦੇ ਮੂਹਰੇ ਆ, ਤੁਸੀਂ ਸਾਰੇ ਜਾਣਦੇ ਹੋ ਪਿੰਡ ਧਮੋਟ ਵਾਲੇ। ਸਾਰਿਆਂ ਨੂੰ ਬੇਨਤੀ ਹੈ ਵੀ ਵੀਰ ਤੋਂ ਰੱਖੜੀਆਂ ਵੱਧ ਤੋਂ ਵੱਧ ਖਰੀਦੋ ਤੇ ਵੀਰ ਦੀ ਮਦਦ ਕਰੋ ਤੇ ਨਵੇਂ ਡਿਜ਼ਾਈਨਾਂ 'ਚ ਘੱਟ ਰੇਟ ਤੇ ਖਰੀਦ ਮਿਲਣਗੀਆਂ ਤੁਹਾਨੂੰ ਰੱਖੜੀਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ, ਵੀਡੀਓ ਸ਼ੇਅਰ ਕਰ ਦਿਓ ਜੀ। ਆਪਾਂ ਹੁਣ ਉਧਰ ਵੀ ਵੀਡੀਓ ਬਣਾ ਕੇ ਆਏ ਸੀਗੇ ਜੀ ਗੁਪਤਾ ਬੁੱਕ ਡਿਪੂ ਵਾਲਿਆਂ ਦੀ, ਤੁਹਾਨੂੰ ਦੱਸਿਆ ਵੀ ਦੋ ਅੱਡੇ ਲਾਏ ਨੇ। ਹਰ ਸਾਲ ਗਾਹਕਾਂ ਦੀ ਸੇਵਾ ਵਿੱਚ ਨਵੀਆਂ ਨਵੀਆਂ ਡਿਜ਼ਾਈਨਾਂ ਦੇ ਵਿੱਚ ਨਵੀਆਂ ਨਵੀਆਂ ਰੱਖੜੀਆਂ ਲੈ ਕੇ ਆਉਂਦੇ ਨੇ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਭਾਈ ਇਹਨਾਂ ਨੇ ਰੱਖੜੀਆਂ ਦਾ ਜਿਹੜੀ ਦੁਕਾਨ ਲਾਈ ਆ। ਸੋ ਸਾਰਿਆਂ ਨੂੰ ਬੇਨਤੀ ਆ ਭਾਈ ਇਹਨਾਂ ਕੋਲੋਂ ਰੱਖੜੀਆਂ ਨਵੇਂ ਡਿਜ਼ਾਈਨਾਂ ਦੇ ਵਿੱਚ ਤੇ ਘੱਟ ਰੇਟ ਦੇ ਵਿੱਚ ਖਰੀਦੋ। ਬਾਕੀ ਆਪਣੇ ਨਾਲ ਵੀਰ ਹਾਜ਼ਰ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿਹੜੀਆਂ ਰੱਖੜੀਆਂ ਲੈ ਕੇ ਆਏ ਨੇ, ਕਿੱਦਾਂ ਦੇ ਡਿਜ਼ਾਈਨ ਨੇ, ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਜਾਣਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਵੀਰੇ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਪ੍ਰਵੀਨ ਕੁਮਾਰ ਸੋਨੂ ਆ ਵੀਰ ਜੀ।
ਤੇ ਪ੍ਰਵੀਨ ਕੁਮਾਰ ਸੋਨੂ। ਲਗਭਗ ਆਪਾਂ ਵੀ ਦੱਸਦੇ ਵੀ ਬਹੁਤ ਪੁਰਾਣੀ ਮਸ਼ਹੂਰ ਦੁਕਾਨ ਆ ਸਟੇਸ਼ਨਰੀ ਦੀ, ਕਾਪੀਆਂ ਕਿਤਾਬਾਂ ਦੀ, ਸ਼ਿਆਮੇ ਦੀ ਹੱਟੀ, Gupta book depot, main bus stand Dhamot ਦੇ ਵਿੱਚ ਆ। ਬਹੁਤ ਪੁਰਾਣੀ ਮਸ਼ਹੂਰ ਦੁਕਾਨ ਆ ਤੇ ਵੀਰ ਹਰ ਸਾਲ ਰੱਖੜੀਆਂ ਦੀ ਵੀ ਸੇਵਾ ਕਰਦੇ ਨੇ ਗਾਹਕਾਂ ਲਈ। ਤੇ ਆਪਾਂ ਵੀਰ ਜੀ ਕਿਹੜੀ ਕਿਹੜੀ ਰੱਖੜੀ ਲੈ ਕੇ ਆਏ ਇਸ ਵਾਰ ਤੁਸੀਂ?
ਵੀਰ ਜੀ ਸਾਡੇ ਕੋਲੇ ਦਸ ਰੁਪਏ, ਵੀਹ ਰੁਪਏ ਦੀ ਔਰ ਮਹਿੰਗੀ ਸਾਰੀ ਵੈਰਾਈਟੀ ਹੁੰਦੀ ਆ ਜੀ, ਸੱਠ, ਸੱਤਰ, ਅੱਸੀ, ਸੌ ਥਾਈਂ ਜੀ। ਸਾਰੇ ਹਰ ਵੈਰਾਈਟੀ ਸਾਡੇ ਕੋਲ ਹਾਜ਼ਰ ਆ ਜੀ।
ਸੋ ਵੀਰ ਨੇ ਦੱਸਿਆ ਜੀ ਤੁਸੀਂ ਇੱਥੋਂ ਦਸ ਰੁਪਏ ਤੋਂ ਲੈ ਕੇ ਡੇਢ ਸੌ ਦੋ ਸੌ ਰੁਪਏ ਤੱਕ ਵਧੀਆ ਤੋਂ ਵਧੀਆ ਜਿਹੜੀ ਰੱਖੜੀ ਆ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਖਰੀਦ ਸਕਦੇ ਹੋ। ਸੋ ਵੀਰ ਵੀਰੇ ਹਰ ਸਾਲ ਫਿਰ ਨਵਾਂ ਹੀ ਆਉਂਦਾ ਮਾਲ ਆਪਣਾ?
ਹਾਂਜੀ, ਹਰ ਸਾਲ ਨਵਾਂ ਜੀ, ਨਵਾਂ, ਹਰ ਸਾਲ ਨਵਾਂ।
ਸੋ ਵੀਰ ਨੇ ਦੱਸਿਆ ਵੀ ਜਿਹੜਾ ਮਾਲ ਹਰ ਸਾਲ ਦੇਖੋ ਆਪਾਂ ਦੇਖੋ ਕੁਆਲਿਟੀ ਦੱਸਦੀ ਆ ਡੱਬੇ ਦੀ, ਦੇਖ ਕੇ ਪਤਾ ਲੱਗ ਜਾਂਦਾ ਮਾਲ ਹਰ ਸਾਲ ਨਵਾਂ ਮਾਲ ਆਉਂਦਾ ਵਾ ਜੀ, ਨਵੀਂ ਵੈਰਾਈਟੀ ਆ ਤੇ ਰੇਟ ਵੀ ਤੁਹਾਨੂੰ ਮਾਰਕੀਟ ਦੇ ਨਾਲੋਂ ਜਾਇਜ਼ ਲੱਗੂਗਾ। ਹਰ ਸਾਲ ਵੀਰ ਹੋਣੀ ਵੇਚਦੇ ਨੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਤੇ ਰੱਖੜੀਆਂ ਇਹਨਾਂ ਵੀਰਾਂ ਕੋਲੋਂ ਖਰੀਦੋ। ਤੇ ਦੂਸਰਾ ਅੱਡਾ ਜਿਹੜਾ ਆਪਣਾ ਸ਼ਰਮਾ ਸਵੀਟ, ਜੋ ਤੁਸੀਂ ਇਸ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ, ਉਹਨਾਂ ਦਾ ਬੇਟਾ ਵਾ, ਇਹ ਬੇਟਾ ਉਹਨਾਂ ਦਾ ਉੱਥੇ ਹੀ ਵੱਡਾ ਚਲਾਉਂਦਾ ਵਾ। ਤੇ ਇਹ ਵੀਰ ਆਪਣੀ ਦੁਕਾਨ ਜਿਹੜੀ ਪੁਰਾਣੀ ਗੁਪਤਾ ਬੁੱਕ ਡਿਪੂ ਸ਼ਾਮੇ ਦੀ ਹੱਟੀ, ਤੇ ਇਹ ਵੀਰ ਆਪਣੀ ਇੱਥੇ ਰੱਖੜੀਆਂ ਵੇਚਦਾ। ਕਿਹੜੀ ਕਿਹੜੀ ਵੈਰਾਈਟੀ ਹੈ ਰੱਖੜੀਆਂ 'ਚ?
ਜਿਵੇਂ ਸਾਡੇ ਕੋਲ ਆ ਦੇਖੋ, ਭਾਬੀ ਰਾਖੀ ਆ ਗਈ ਜੀ,
ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪੈਕਿੰਗ ਵੀ ਬਹੁਤ ਵਧੀਆ, ਭਾਬੀ ਰਾਖੀ ਕਹਿੰਦੇ ਨੇ ਜੀ ਇਹਨੂੰ।
ਬੱਚਿਆਂ ਵਾਲੀ ਵੈਰਾਈਟੀ ਆ ਗਈ ਜੀ।
ਤੇ ਆਹ ਬੱਚਿਆਂ ਵਾਲੇ ਬੱਚਿਆਂ ਵਾਸਤੇ ਬਹੁਤ ਵਧੀਆ ਵੈਰਾਈਟੀ ਹੈ ਜੀ, ਮਿੱਕੀ ਮਾਊਸ ਵੈਸੇ ਕਾਰਟੂਨ ਵਗੈਰਾ।
ਆਹ ਚੈਨੀ ਆਈਟਮ ਨਵੀਂ ਆਈ ਆ ਜੀ।
ਤੇ ਆਹ ਵੀ ਨਵੀਂ ਆ ਚਾਈਨਾ ਆਈਟਮ ਜੀ। ਤੇ ਵੀਰ ਨੇ ਬਾਕੀ ਬੱਚਿਆਂ ਵਾਸਤੇ ਲਾਈਟਾਂ ਵਾਲੀਆਂ, ਗੁੱਡਿਆਂ ਵਾਲੀਆਂ, ਘੜੀਆਂ ਵਾਲੀਆਂ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂ ਤੁਹਾਨੂੰ।
ਆਹ ਲਾਈਟਿੰਗ ਵਾਲੀ ਸਾਰੀ ਆਜੂ ਜੀ।
ਆਹ ਦੇਖੋ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਆ ਵੀ ਇੱਥੇ ਤੁਹਾਨੂੰ ਹਰ ਵੈਰਾਈਟੀ ਮਿਲੂਗੀ ਬੱਚਿਆਂ ਵਾਸਤੇ, ਵੱਡਿਆਂ ਵਾਸਤੇ। ਤੇ ਬਾਕੀ ਭਾਬੀ ਰਾਖੀ ਜੋ ਤੁਸੀਂ ਵੀ ਦੇਖ ਸਕਦੇ ਹੋ ਸਾਰੀ ਵੈਰਾਈਟੀ ਆ। ਬਾਕੀ ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾਵਾਂਗੇ। ਇਹ ਕਿੰਨੀ ਤਰੀਕ ਤੱਕ ਲੱਗਣਾ ਵੀਰੇ ਅੱਡਾ ਆਪਣਾ?
ਉੱਨੀ ਵੀਹ ਤਰੀਕ ਹੀ ਹੋ ਰਹੀ ਆ ਵੀਰ ਜੀ।
ਸੋ ਵੀਰ ਨੇ ਦੱਸਿਆ ਵੀ ਜਿਹੜਾ ਅੱਡਾ ਹਰ ਸਾਲ ਲਾਉਂਦੇ ਨੇ, ਉੱਨੀ ਜਾਂ ਵੀਹ ਤਰੀਕ ਤੱਕ ਤੁਸੀਂ ਇੱਥੋਂ ਆਰਾਮ ਨਾਲ ਕਦੇ ਵੀ ਆ ਕੇ। ਸਵੇਰੇ ਕਿੰਨੇ ਵਜੇ ਦੁਕਾਨ ਓਪਨ ਹੋ ਜਾਂਦੀ ਵੀਰੇ ਆਪਣੀ?
ਸੱਤ ਵਜੇ ਵੀਰ ਜੀ।
ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਤੁਸੀਂ ਇੱਥੋਂ ਖਰੀਦ ਸਕਦੇ ਹੋ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਬਾਕੀ ਤਿਰੰਗੇ ਵਗੈਰਾ ਵੀ ਖਰੀਦ ਸਕਦੇ ਹੋ ਪੰਦਰਾਂ ਅਗਸਤ ਤੇ। ਤੇ ਬਾਕੀ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਹੋਰ ਕੋਈ ਗੱਲਬਾਤ ਵੀਰੇ?
ਬਸ ਜੀ, ਸਭ ਠੀਕ ਆ ਜੀ, ਤੁਸੀਂ ਠੀਕ ਹੋ ਵੀਰੇ।
ਸੋ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਸਮਾਂ ਦਿੱਤਾ ਗੱਲਬਾਤ ਕਰਨ ਦਾ। ਬਾਕੀ ਤੁਹਾਨੂੰ ਨੇੜੇ ਤੋਂ ਸਾਰੀ ਇੱਕ ਵਾਰ ਝਾਤ ਮਰਾ ਦਾਂਗੇ ਵੈਰਾਈਟੀ ਤੇ। ਤੇ ਵੀਰ ਵੱਲੋਂ ਵੀ ਬੇਨਤੀ ਹੈ, ਸਾਡੇ ਵੱਲੋਂ ਵੀ ਬੇਨਤੀ ਹੈ ਭਾਈ, ਇਸ ਵਾਰ ਜਰੂਰ ਵੀਰ ਤੋਂ ਰੱਖੜੀ ਖਰੀਦੋ। ਜਿਹੜਾ ਲਿਆਂਦੇ ਨੇ ਕਸਟਮਰਾਂ ਨੂੰ ਪਤਾ ਹੀ ਆ, ਤੇ ਉਹ ਸਾਰਿਆਂ ਨੂੰ ਬੇਨਤੀ ਆ ਵੀ ਵੀਰ ਤੋਂ ਵੱਧ ਤੋਂ ਵੱਧ ਰੱਖੜੀਆਂ ਖਰੀਦਣ ਦੀ ਕਿਰਪਾਲਤਾ ਕਰਨੀ ਜੀ। ਆਹ ਕਿਹੜੀ ਰੱਖੜੀ ਹੈ ਵੀਰੇ?
ਇਹ ਆਮ ਰੱਖੜੀ ਆ ਜਾਂਦੀ ਜੀ।
ਆਹ ਦੇਖੋ, ਬਹੁਤ ਪੈਕਿੰਗ ਬਹੁਤ ਸੋਹਣੀ ਆ ਜੀ, ਦੇਖਣ ਨੂੰ ਰੱਖੜੀਆਂ ਬਹੁਤ ਸੋਹਣੇ ਲੱਗਦੇ ਨੇ। ਤੇ ਬਾਕੀ ਸਾਰੀ ਵੈਰਾਈਟੀ ਨਵੀਂ ਆ। ਬੱਚਿਆਂ ਵਾਸਤੇ ਵੀ ਤੁਸੀਂ ਦੇਖ ਸਕਦੇ ਹੋ ਘੜੀ ਵਾਲੀਆਂ, ਮਿੱਕੀ ਮਾਊਸ ਵਗੈਰਾ। ਤੇ ਦੁਕਾਨ ਜਿਹੜੀ ਲੋਕੇਸ਼ਨ ਹੈ ਮੇਨ ਬੱਸ ਸਟੈਂਡ 'ਚ ਹੀ ਆ, ਲਗਭਗ ਸਾਰੇ ਜਾਣਦੇ ਹੀ ਆ ਆਪਾਂ, ਸ਼ਾਮੇ ਦੀ ਹੱਟੀ। ਤੇ ਵੀਰ ਨਾਲ ਆਪਾਂ ਸਾਰੀ ਗੱਲਬਾਤ ਕੀਤੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।